ਦੋਸਤੋ, ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਲਾਈਵ ਹੋ ਕੇ ਇੱਕ ਗੱਲ ਆਖੀ ਗਈ ਕਿ ਨਵਰਾਤਰਿਆਂ ਦੇ ਦਿਨ ਜਿਹੜੇ ਨੇ ਉਹ ਸ਼ੁਰੂ ਹੋ ਗਏ ਨੇ ਤੇ ਨਵਰਾਤਰੇ ਸ਼ੁਰੂ ਹੋ ਗਏ ਨੇ ਤੇ ਸਾਨੂੰ ਸਾਰਿਆਂ ਨੂੰ ਸਵਦੇਸ਼ੀ ਬਣ ਜਾਣਾ ਚਾਹੀਦਾ। ਅ ਨਰਿੰਦਰ ਮੋਦੀ ਸਾਹਿਬ ਕਹਿ ਰਹੇ ਨੇ ਕਿ ਅੱਜ ਤੋਂ ਸਵਦੇਸ਼ੀ ਚੀਜ਼ਾਂ ਅਪਣਾਓ, ਪਰ ਇਸ ਉੱਤੇ ਹੁਣ ਬਵਾਲ ਹੋ ਚੁੱਕਿਆ ਹੈ। ਇਹਦੇ ਉੱਤੇ ਸਵਾਲ ਖੜੇ ਕਰ ਦਿੱਤੇ ਨੇ ਅਰਵਿੰਦ ਕੇਜਰੀਵਾਲ ਹੋਰਾਂ ਨੇ। ਉਹਨਾਂ ਨੇ ਕਿਹਾ ਕਿ ਕੀ ਤੁਸੀਂ ਆਪ ਸਵਦੇਸ਼ੀ ਹੋ ਮੋਦੀ ਜੀ? ਇੱਕ ਵੱਡਾ ਸਵਾਲ ਜਿਹੜਾ ਉਹ ਖੜਾ ਕਰ ਦਿੱਤਾ। ਇਹ ਗੱਲ ਕਿਉਂ ਆਖ ਰਹੇ ਨੇ ਕੇਜਰੀਵਾਲ ਕਿ ਤੁਸੀਂ ਸਵਦੇਸ਼ੀ ਹੋ? ਕਿ ਤੁਸੀਂ ਖੁਦ ਉਹ ਕੱਪੜੇ ਪਾਉਂਦੇ ਹੋ ਜਿਹੜੇ ਇੱਥੋਂ ਦੇ ਬਣੇ ਹੋਏ ਨੇ, ਯਾਨੀ ਕਿ ਭਾਰਤ ਦੇ ਬਣੇ ਹੋਏ ਨੇ? ਤੁਸੀਂ ਬਹੁਤ ਕੁਝ ਇਦਾਂ ਦਾ ਜਿਹੜਾ ਅਮਰੀਕਾ ਦੇ ਵੱਲੋਂ ਦਿੱਤਾ ਹੋਇਆ ਪਾਉਂਦੇ ਹੋ, ਜਾਂ ਫਿਰ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਨੂੰ ਲੈ ਕੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਵੱਡੇ ਸਵਾਲ ਜਿਹੜੇ ਨੇ ਇਸ ਬਿਆਨ ਦੇ ਉੱਤੇ ਚੁੱਕੇ ਗਏ ਨੇ। ਕੀ ਕੁਝ ਕਹਿਣਾ ਉਹ ਤੁਹਾਨੂੰ ਦੱਸਦੇ ਨੇ। ਦਰਅਸਲ ਪ੍ਰਧਾਨ ਮੰਤਰੀ ਨੇ ਕਿਹਾ ਸੀ ਕਿ ਤੁਸੀਂ ਜਿਹੜੇ ਸਵਦੇਸ਼ੀ ਚੀਜ਼ਾਂ ਨੇ, ਯਾਨੀ ਕਿ ਜਿਹੜੀਆਂ ਦੇਸ਼ ਦੇ ਵਿੱਚ ਬਣੀਆਂ ਹੋਈਆਂ ਚੀਜ਼ਾਂ, ਉਹਨਾਂ ਨੂੰ ਅਪਣਾਓ, ਕਿਉਂਕਿ ਨਵਰਾਤਰਿਆਂ ਦੇ ਦਿਨ ਸ਼ੁਰੂ ਹੋ ਗਏ, ਸ਼ਰਾਧਾਂ ਦੇ ਦਿਨ ਚਲੇ ਗਏ ਨੇ ਤੇ ਹੁਣ ਤਿਉਹਾਰਾਂ ਦੇ ਦਿਨ ਸ਼ੁਰੂ ਹੋ ਗਏ ਨੇ। ਬਹੁਤ ਲੋਕ ਜਿਹੜੇ ਨੇ ਸਮਾਨ ਖਰੀਦਦੇ ਨੇ ਵੱਖ-ਵੱਖ ਤਰ੍ਹਾਂ ਦਾ, ਪਰ ਉਹ ਸਾਰਾ ਕੁਝ ਭਾਰਤ ਦੇ ਵੱਲੋਂ ਹੀ, ਭਾਰਤੀਆਂ ਦੇ ਵੱਲੋਂ ਹੀ ਬਣਾਇਆ ਗਿਆ ਸਮਾਨ ਜਿਹੜਾ ਉਹਨੂੰ ਸਵਦੇਸ਼ੀ ਕਿਹਾ ਜਾਂਦਾ ਕਿ ਉਹ ਖਰੀਦਿਆ ਜਾਵੇ, ਨਰਿੰਦਰ ਮੋਦੀ ਹੋਰਾਂ ਦਾ ਕਹਿਣਾ ਹੈ। ਤੇ ਇਸ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਨੇ ਵੱਡੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਜੀ, ਤੁਸੀਂ ਚਾਹੁੰਦੇ ਹੋ ਕਿ ਜਨਤਾ ਸਵਦੇਸ਼ੀ ਉਤਪਾਦਾਂ ਦੀ ਵਰਤੋਂ ਕਰੇ, ਕਿ ਤੁਸੀਂ ਖੁਦ ਸਵਦੇਸ਼ੀ ਉਤਪਾਦਾਂ ਦੀ ਵਰਤੋਂ ਕਰ ਰਹੇ ਹੋ ਜਾਂ ਨਹੀਂ, ਇਸ ਦਾ ਜਵਾਬ ਦੇ ਦਿਓ। ਜਿਸ ਵਿਦੇਸ਼ੀ ਜਹਾਜ਼ ਦੇ ਉੱਤੇ ਤੁਸੀਂ ਰੋਜ਼ ਯਾਤਰਾ ਕਰਦੇ ਹੋ ਉਸ ਨੂੰ ਛੱਡ ਦਿਓ। ਕੇਜਰੀਵਾਲ ਕਹਿ ਰਹੇ ਨੇ ਕਿ ਮੋਦੀ ਸਾਹਿਬ, ਤੁਸੀਂ ਵੀ ਸ਼ੁਰੂ ਕਰੋ ਸਵਦੇਸ਼ੀ ਚੀਜ਼ਾਂ ਅਪਣਾਉਣੀਆਂ। ਜਿਹੜੇ ਜਹਾਜ਼ ਦੇ ਵਿੱਚ ਤੁਸੀਂ ਰੋਜ਼ ਘੁੰਮਦੇ ਹੋ ਵੀ ਵਿਦੇਸ਼ੀ ਜਹਾਜ਼ ਆ, ਉਹਨੂੰ ਵੀ ਛੱਡੋ, ਤਾਂ ਤਾਂ ਅਸੀਂ ਮੰਨੀਏ ਕਿ ਤੁਸੀਂ ਜੋ ਜਨਤਾ ਨੂੰ ਕਹਿ ਰਹੇ ਹੋ ਉਸ ਉੱਤੇ ਤੁਸੀਂ ਵੀ ਜਿਹੜਾ ਆ ਮੁਕੰਮਲ ਤੌਰ ਦੇ ਉੱਤੇ ਜਿਹੜਾ ਉਸ ਨੂੰ ਤੁਸੀਂ ਵੀ ਅਪਣਾ ਰਹੇ ਹੋ। ਉਹਨਾਂ ਨੇ ਕਿਹਾ ਕਿ ਸਾਰਾ ਦਿਨ ਜਿੰਨੇ ਵਿਦੇਸ਼ੀ ਸਮਾਨ ਦੀ ਤੁਸੀਂ ਵਰਤੋਂ ਕਰਦੇ ਹੋ ਉਸ ਨੂੰ ਵੀ ਛੱਡੋ। ਤੁਸੀਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮੋਦੀ ਸਾਹਿਬ ਜਿਹੜੀਆਂ ਕਿ ਵਰਤੋਂ ਦੇ ਵਿੱਚ ਲਿਆਉਂਦੇ ਹੋ, ਸਾਰੀਆਂ ਵਿਦੇਸ਼ੀ ਨੇ। ਇਹ ਗੱਲ ਮੈਂ ਨਹੀਂ, ਇਹ ਕੇਜਰੀਵਾਲ ਸਾਹਿਬ ਕਹਿ ਰਹੇ ਨੇ। ਅੱਗੇ ਕੀ ਕਹਿੰਦੇ ਨੇ ਕਿ ਤੁਹਾਨੂੰ ਭਾਰਤ ਦੇ ਵਿੱਚ ਕੰਮ ਕਰਨ ਵਾਲੀਆਂ ਚਾਰ ਅਮਰੀਕੀ ਕੰਪਨੀਆਂ ਨੂੰ ਵੀ ਬੰਦ ਕਰ ਦੇਣਾ ਚਾਹੀਦਾ ਹੈ। ਚਾਰ ਅਮਰੀਕੀ ਕੰਪਨੀਆਂ ਭਾਰਤ ਦੇ ਵਿੱਚ ਨੇ, ਉਹ ਸਵਦੇਸ਼ੀ ਕੰਪਨੀਆਂ ਨਹੀਂ, ਉਹ ਦੇਸ਼ ਦੀਆਂ ਕੰਪਨੀਆਂ ਨਹੀਂ, ਅਮਰੀਕਾ ਦੀਆਂ ਕੰਪਨੀਆਂ ਨੇ, ਉਹਨੂੰ ਵੀ ਬੰਦ ਕਰੋ। ਜੇ ਤੁਸੀਂ ਇੰਨਾ ਹੀ ਸਵਦੇਸ਼ੀ ਬਣਨਾ ਚਾਹੁੰਦੇ ਹੋ ਤਾਂ ਉਹਨੂੰ ਵੀ ਬੰਦ ਕਰੋ, ਕੇਜਰੀਵਾਲ ਸਾਹਿਬ ਕਹਿ ਰਹੇ ਨੇ। ਅੱਗੇ ਕਹਿੰਦੇ ਨੇ ਕਿ ਤੁਸੀਂ ਵੀ ਤਾਂ ਕੁਝ ਕਰੋ, ਲੋਕ ਆਪਣੇ ਪ੍ਰਧਾਨ ਮੰਤਰੀ ਤੋਂ ਐਕਸ਼ਨ ਦੀ ਉਮੀਦ ਰੱਖਦੇ ਨੇ, ਪ੍ਰਵਚਨ ਦੀ ਨਹੀਂ। ਲੋਕ ਕਹਿ ਰਹੇ ਨੇ ਕਿ ਅਸੀਂ ਮੋਦੀ ਸਾਹਿਬ ਦਾ ਐਕਸ਼ਨ ਦੇਖਣਾ ਚਾਹੁੰਦੇ ਹਾਂ, ਉਹਨਾਂ ਦਾ ਰਿਐਕਸ਼ਨ ਦੇਖਣਾ ਚਾਹੁੰਦੇ ਹਾਂ, ਨਾ ਕਿ ਪ੍ਰਵਚਨ। ਇਹ ਗੱਲਾਂ ਦਾ ਪ੍ਰਗਟਾਵਾ ਅਰਵਿੰਦ ਕੇਜਰੀਵਾਲ ਦੇ ਵੱਲੋਂ ਕੀਤਾ ਗਿਆ।
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਸਵਦੇਸ਼ੀ ਚੀਜ਼ਾਂ ਨੂੰ ਅਪਣਾਓ, ਪਰ ਪਹਿਲ ਤੁਸੀਂ ਕਰੋ, ਪਹਿਲਾਂ ਤੁਸੀਂ ਕਰਕੇ ਦਿਖਾਓ, ਫੇਰ ਭਾਸ਼ਣ ਦੇਵੋ। ਇਹ ਗੱਲਾਂ ਜਿਹੜੀਆਂ ਨੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਮੋਦੀ ਸਾਹਿਬ ਨੂੰ ਕਹੀਆਂ ਗਈਆਂ। ਤੁਸੀਂ ਦੇਖ ਸਕਦੇ ਹੋ ਕਿ ਮੋਦੀ ਸਾਹਿਬ ਕਹਿ ਰਹੇ ਨੇ ਕਿ ਨਵਰਾਤਰਿਆਂ ਦੇ ਦਿਨ ਸ਼ੁਰੂ ਹੋ ਗਏ ਨੇ, ਅੱਜ ਤੋਂ ਸਵਦੇਸ਼ੀ ਚੀਜ਼ਾਂ ਅਪਣਾਉਣੀਆਂ ਸ਼ੁਰੂ ਕਰ ਦਿਓ, ਬਾਈਕਾਟ ਕਰ ਦਿਓ ਬਾਹਰਲੀਆਂ ਚੀਜ਼ਾਂ ਦਾ, ਅਸੀਂ ਆਪਣੀ ਭਾਰਤ ਦੀ ਬਣੀ ਹੋਈ ਚੀਜ਼ ਦੀ ਜਿਹੜੀ ਆ ਵਰਤੋਂ ਕਰਾਂਗੇ। ਪਰ ਇਹ ਤੇ ਸਵਾਲ ਖੜੇ ਕਰਤੇ ਅਰਵਿੰਦ ਕੇਜਰੀਵਾਲ ਨੇ। ਉਹ ਕਹਿੰਦੇ ਨੇ ਕਿ ਕਿ ਤੁਸੀਂ ਆਪ ਖੁਦ ਮੋਦੀ ਸਾਹਿਬ ਇਹਨਾਂ ਚੀਜ਼ਾਂ ਦੀ ਵਰਤੋਂ ਕਰਦੇ ਹੋ? ਜਿਹੜੇ ਜਹਾਜ਼ ਦੇ ਵਿੱਚ ਤੁਸੀਂ ਰੋਜ਼ ਘੁੰਮਦੇ ਹੋ, ਉਹ ਵੀ ਤਾਂ ਵਿਦੇਸ਼ੀ ਹੈ। ਭਾਰਤ ਦੇ ਵਿੱਚ ਚਾਰ ਵੱਡੀਆਂ ਕੰਪਨੀਆਂ ਨੇ, ਅਮਰੀਕਾ ਦੀਆਂ ਕੰਪਨੀਆਂ ਨੇ, ਉਹਨੂੰ ਵੀ ਬੰਦ ਕਰੋ ਜੇ ਤੁਸੀਂ ਇੰਨਾ ਹੀ ਚਾਹੁੰਦੇ ਹੋ ਕਿ ਸਵਦੇਸ਼ੀ ਚੀਜ਼ਾਂ ਦੀ ਵਰਤੋਂ ਹੋਵੇ। ਤੇ ਇਹ ਤੋਂ ਇਲਾਵਾ ਹੋਰ ਬਹੁਤ ਵੱਡੇ ਐਲੀਗੇਸ਼ਨ ਜਿਹੜੇ ਨੇ ਮੋਦੀ ਸਾਹਿਬ ਦੇ ਉੱਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਲਗਾਏ ਗਏ ਨੇ। ਕੌਣ ਸਹੀ ਹੈ, ਕੌਣ ਗਲਤ ਹੈ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ।